ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਆਸਣਾ ਸਿੰਘਾਸਣਾ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ, ਵੱਡੀ ਬਾਣੀ, ਸੁੱਚੀ ਬਾਣੀ ਨੂੰ ਸਦਾ ਨਮਸਕਾਰ ਹੈ। ਆਪਣੇ ਗੁਰੂ ਨੂੰ ਨਮਸਕਾਰ ਕਰਨੀ, ਆਪਣੇ ਗੁਰਾਂ ਨੂੰ ਧੰਨ ਆਖਣਾ, ਖਾਲਸਾ ਜੀ ਇਹ ਵੱਡੇ ਗੁਣ ਹਨ ਮਨੁੱਖ ਦੇ ਅੰਦਰ। ਜਿਹੜਾ ਆਪਣੇ ਗੁਰਾਂ ਦੀ ਖਾਲਸਾ ਜੀ ਮਹਿਮਾ ਨੂੰ ਗਾਉਂਦਾ ਹੈ, ਮਹਿਮਾ ਨੂੰ ਕਰਦਾ ਹੈ, ਉਹਦੇ ਅੰਦਰ ਸਤਿਗੁਰੂ ਜੀ ਦੀ ਵੱਡੀ ਖੁਸ਼ੀ, ਜਿਹੜੀ ਵੱਡੀ ਖੁਸ਼ੀ ਦਾ ਉਹ ਪਾਤਰ ਬਣਦਾ। ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ। ਆਪਣੇ ਗੁਰੂ ਨੂੰ ਖਾਲਸਾ ਜੀ ਮਨ ਕਰਕੇ ਤਨ ਕਰਕੇ ਪੂਜਣਾ ਚਾਹੀਦਾ, ਕਿਉਂਕਿ ਗੁਰੂ ਜਿਹੜਾ ਹੈ ਉਹ ਪਰਮੇਸ਼ਰ ਹੈ। ਗੁਰੂ ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਘਟਾਂ ਘਟਾਂ ਵਿੱਚ ਵਸਿਆ ਹੋਇਆ ਹੈ, ਉਹਦੇ ਵਿੱਚ ਖਾਲਸਾ ਜੀ ਕੋਈ ਭੇਦ ਨਹੀਂ ਹੈ, ਕੋਈ ਵਖਰੇਵਾਂ ਨਹੀਂ ਹੈ, ਉਹ ਇੱਕੋ ਹੀ ਹਨ। ਸੋ ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ, ਸਤਿਗੁਰ ਦਾਤਾ ਜੀ ਕਾ ਸਭ ਸੈ ਦੇ ਆਧਾਰ। ਇਹ ਸਾਨੂੰ ਜਿੰਦ ਤੇ ਜਾਨ ਬਖਸ਼ਣ ਵਾਲਾ ਉਹੀ ਸਤਿਗੁਰੂ ਹੈ ਜਿਹਨੂੰ ਖਾਲਸਾ ਜੀ ਅਸੀਂ ਪੂਜਦੇ ਹਾਂ। ਸੋ ਆਪਣੇ ਸਤਿਗੁਰਾਂ ਦੀ ਮਹਿਮਾ ਨੂੰ ਗਾਇਆ ਕਰੀਏ। ਇਹ ਸਤਿਗੁਰਾਂ ਤੋਂ ਬਿਨਾਂ ਖਾਲਸਾ ਜੀ ਕੋਈ ਰੱਖਣ ਵਾਲਾ ਨਹੀਂ। ਆਪਣੇ ਗੁਰੂ ਕੇ ਬਚਨਾਂ ਨੂੰ ਮੰਨੀਏ, ਆਪਣੇ ਗੁਰੂ ਦੇ ਬਚਨਾਂ ਨੂੰ ਕਮਾਉਣਾ ਕਰੀਏ। ਜੋ ਸਤਿਗੁਰੂ ਸੱਚੇ ਪਾਤਸ਼ਾਹ ਸਿੱਖ ਨੂੰ ਹਦਾਇਤ ਦਿੰਦਾ, ਖਾਲਸਾ ਜੀ ਸਤਿਗੁਰਾਂ ਦੇ ਉਹ ਬਚਨ ਕਮਾਉਣ ਵਾਲਾ ਸਿੱਖ ਵਾਹਿਗੁਰੂ ਸੱਚੇ ਪਾਤਸ਼ਾਹ ਤੱਕ ਪਹੁੰਚ ਜਾਂਦਾ। ਸਤਿਗੁਰੂ ਬਚਨ ਕਮਾਵਣੇ ਸੱਚਾ ਇਹੋ ਵਿਚਾਰ, ਬਿਨ ਸਾਧੂ ਸੰਗਤ ਰਤਿਆ ਮਾਇਆ ਮੋਹ ਸਭ ਛਾਰ। ਕਹਿੰਦੇ ਆਪਣੇ ਗੁਰੂ ਕੇ ਬਚਨ ਕਮਾਉਣ ਵਾਲਾ, ਧਾਰਨੀ ਹੋਣ ਵਾਲਾ ਬਚਨਾਂ ਦਾ, ਜਿਹੜਾ ਗੁਰੂ ਕਾ ਬਚਨ ਕਮਾਉਂਦਾ ਹੈ, ਮਹਾਰਾਜ ਕਹਿੰਦੇ ਉਹ ਸਤਿਗੁਰਾਂ ਦੇ ਉਪਦੇਸ਼ ਨਾਲ ਆਪਣੇ ਜੀਵਨ ਦੀ ਜਾਂਚ ਨੂੰ ਸਿੱਖ ਲੈਂਦਾ, ਆਪਣਾ ਜੀਵਨ ਘੜ ਲੈਂਦਾ। ਉਹਨੂੰ ਖਾਲਸਾ ਜੀ ਸੱਚਾ ਵਿਚਾਰ ਜਿਹੜਾ ਹੈ ਉਹਦੇ ਬਾਰੇ ਪਤਾ ਲੱਗ ਜਾਂਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਸਤ ਸੰਗਤ ਵਿੱਚ ਜਿਹੜਾ ਪਿਆਰ ਹੈ ਪਰਮੇਸ਼ਰ ਵਾਹਿਗੁਰੂ ਜੀ ਨੂੰ ਪਾਉਣ ਦਾ, ਉਹ ਸਤ ਸੰਗਤ ਵਿੱਚੋਂ ਹੀ ਮਿਲਦਾ। ਤੇ ਸਤ ਸੰਗਤ ਵਿੱਚ ਜਿਹੜੇ ਰੰਗੇ ਹੋਏ ਹੁੰਦੇ ਆ, ਉਹਨਾਂ ਦਾ ਖਾਲਸਾ ਜੀ ਸੰਗ ਕਰਨ ਦੇ ਨਾਲ ਜਿਹੜਾ ਮਾਇਆ ਦਾ ਮੋਹ ਹੈ ਉਹ ਖਤਮ ਹੋ ਜਾਂਦਾ। ਸੋ ਇਸੇ ਪ੍ਰਕਾਰ ਆਪਣੇ ਗੁਰੂ ਕੀ ਸੰਗਤ ਕਰਨੀ ਚਾਹੀਦੀ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਕੋਲ ਬੈਠਣਾ ਚਾਹੀਦਾ, ਚੌਰ ਸਾਹਿਬ ਦੀ ਸੇਵਾ ਕਰਨੀ ਚਾਹੀਦੀ, ਸਤਿਗੁਰ ਦੇ ਨਾਲ ਮਨ ਅੰਦਰੋਂ ਗੱਲਾਂ ਕਰਨੀਆਂ ਚਾਹੀਦੀਆਂ। ਫਿਰ ਖਾਲਸਾ ਜੀ ਜੀਵਨ ਜਿਹੜੀ ਪਦਵੀ ਪ੍ਰਾਪਤ ਹੋ ਜਾਂਦੀ। ਸੋ ਸੱਚੇ ਪਾਤਸ਼ਾਹ ਮਹਾਰਾਜ ਨਾਲ ਸਾਂਝ ਪਾਉਣੀ ਆ ਜੀ। ਜੇ ਆਪਾਂ ਚਾਹੁੰਦੇ ਹਾਂ ਸਾਡੀ ਆਪਣੇ ਗੁਰੂ ਨਾਲ ਬਣ ਆਵੇ, ਸਾਡਾ ਗੁਰੂ ਜਿਹੜਾ ਹੈ ਸਾਨੂੰ ਆਪਣੇ ਚਰਨਾਂ ਨਾਲ ਜੋੜ ਲਵੇ, ਫਿਰ ਖਾਲਸਾ ਜੀ ਕੀ ਕਰਨਾ ਹੈ? ਮੇਰੇ ਸਾਜਨ ਹਰ ਹਰ ਨਾਮ ਸਮਾਲ। ਫਿਰ ਖਾਲਸਾ ਜੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਜਪਣਾ, ਗੁਰ ਮੰਤਰ, ਮੂਲ ਮੰਤਰ, ਬਾਣੀ ਦਾ ਜਾਪ ਹੋਇਆ ਜਾਂ ਸਤਿਗੁਰਾਂ ਦੀ ਸਿਫਤ ਹੋਈ, ਕਿਸੇ ਪ੍ਰਕਾਰ ਵੀ ਕੀਤੀ ਜਾਵੇ ਕਰਨੀ ਹੈ। ਉਹਦੇ ਨਾਲ ਕੀ ਹੋਵੇਗਾ? ਜਦੋਂ ਗੁਰਾਂ ਕੀ ਸੰਗਤ ਵਿੱਚ ਬੈਠੋਗੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਨਮੁਖ ਬੈਠੋਗੇ ਜਾਂ ਸਤਿਗੁਰਾਂ ਦੀ ਹਜ਼ੂਰੀ ਅੰਦਰ ਬੈਠੋਗੇ, ਮਹਾਰਾਜ ਕਹਿੰਦੇ ਸਾਧੂ ਸੰਗਤ ਮਨ ਵਸੈ।
ਪੂਰਨ ਹੋਵੈ ਘਾਲ। ਜਿਹੜਾ ਤੁਸੀਂ ਮਹਾਰਾਜ ਦੀ ਸੰਗਤ ਵਿੱਚ ਜਾ ਕੇ ਨਾਮ ਜਪਣਾ ਹੈ ਨਾ, ਵਾਹਿਗੁਰੂ ਵਾਹਿਗੁਰੂ ਕਰਨਾ ਹੈ, ਮਹਾਰਾਜ ਕਹਿੰਦੇ ਸੰਗਤ ਕਰਨ ਦੇ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਤੇਰੇ ਹਿਰਦੇ ਵਿੱਚ ਟਿਕ ਜਾਣਗੇ ਤੇ ਜਿਹੜਾ ਤੇਰਾ ਮੂੰਹ ਤੋਂ ਜਪ ਰਿਹਾ ਤੂੰ ਵਾਹਿਗੁਰੂ ਵਾਹਿਗੁਰੂ, ਇਹ ਤੇਰੀ ਘਾਲ ਜਿਹੜੀ ਥਾਂ ਪੈ ਜਾਵੇਗੀ। ਇਹ ਤੋਂ ਮਹਾਰਾਜ ਜੀ ਖੁਸ਼ ਹੋ ਜਾਣਗੇ। ਪਰ ਖਾਲਸਾ ਜੀ ਅਫਸੋਸ ਦੀ ਗੱਲ ਹੈ, ਆਪਾਂ ਸਤਿਗੁਰਾਂ ਦੀ ਸੰਗਤ ਹੀ ਨਹੀਂ ਕਰਦੇ, ਸਤਿਗੁਰਾਂ ਦੇ ਦੀਦਾਰ ਵੀ ਨਹੀਂ ਕਰਦੇ। ਸੋ ਇਸ ਕਰਕੇ ਇਹ ਕਲਯੁਗ ਦੇ ਵਿੱਚ ਉਧਾਰ ਕਰਤਾ ਹਨ ਸਤਿਗੁਰੂ ਜੀ, ਜਿਹੜਾ ਸੰਗਤ ਕਰੇਗਾ ਉਹੀ ਤਰੇਗਾ। ਸੋ ਮਹਾਰਾਜ ਦੀ ਸੰਗਤ ਬਹੁਤ ਉੱਤਮ ਹੈ ਖਾਲਸਾ ਜੀ। ਗੁਰੂ ਕੀ ਸੰਗਤ ਕਰਨੀ ਇਹ ਸ਼ੁਭ ਗੁਣਾਂ ਦੀ ਨਿਸ਼ਾਨੀ ਹੈ, ਚੰਗੇ ਕਰਮਾਂ ਦੀ ਨਿਸ਼ਾਨੀ ਹੈ, ਜਿਹੜਾ ਸਤਿਗੁਰਾਂ ਦੀ ਸੰਗਤ ਕਰਦਾ ਜਾਂ ਸਤਿਗੁਰਾਂ ਮਹਾਰਾਜ ਜੀਆਂ ਦੇ ਦਰਸ਼ਨ ਕਰਦਾ। ਆਪਣੇ ਭਾਗਾਂ ਨੂੰ ਵੱਡਾ ਸਮਝੇ, ਜਿਹਨੂੰ ਨਿਤਾ ਪ੍ਰਤ ਮਹਾਰਾਜ ਕਿਰਪਾ ਕਰਕੇ ਆਪਣੇ ਦਰਸ਼ਨ ਦੇ ਰਹੇ। ਖਾਲਸਾ ਜੀ ਪੁਰਾਣੇ ਜਿਹੜੇ ਸਿੰਘ ਸਨ ਸਤਿਗੁਰਾਂ ਦੇ ਦੋ ਵਾਰ ਦਰਸ਼ਨ ਕਰਨ ਜਾਇਆ ਕਰਦੇ ਸਨ। ਅੰਮ੍ਰਿਤ ਵੇਲੇ ਜਿਸ ਵੇਲੇ ਮਹਾਰਾਜ ਜੀਆਂ ਦਾ ਪ੍ਰਕਾਸ਼ ਹੁੰਦਾ ਉਸ ਵੇਲੇ ਸਤਿਗੁਰ ਦੇ ਦਰ ਜਾਣਾ। ਦੂਸਰਾ ਖਾਲਸਾ ਜੀ ਜਦੋਂ ਰਹਿਰਾਸ ਦਾ ਸਮਾਂ ਹੋਣਾ, ਸੁੱਖ ਆਸਣ ਦੀ ਸੇਵਾ ਹੋਣੀ, ਉਸ ਵੇਲੇ ਮਹਾਰਾਜ ਦੇ ਦਰਬਾਰ ਜ਼ਰੂਰ ਜਾਣਾ। ਪਰ ਸਾਡੇ ਵਿੱਚ ਖਾਲਸਾ ਜੀ ਇਹ ਕਮੀਆਂ ਆ ਗਈਆਂ। ਸਾਡੀਆਂ ਬੀਬੀਆਂ ਘਰੋਂ ਪਹਿਲਾਂ ਅੰਮ੍ਰਿਤ ਵੇਲੇ ਵੀ ਜਾਂਦੀਆਂ ਸਨ ਤੇ ਖਾਲਸਾ ਜੀ ਗਲਾਸ ਭਰ ਕੇ, ਭਾਂਡੇ ਭਰ ਕੇ ਆਟਾ ਲੈ ਕੇ ਜਾਣਾ, ਚੌਲ ਲੈ ਕੇ ਜਾਣੇ ਜਾਂ ਕੋਈ ਮਾਇਆ ਲੈ ਕੇ ਜਾਣੀ ਜਾਂ ਪ੍ਰਸ਼ਾਦਾ ਪਕਾ ਕੇ ਖੜਨਾ। ਉਹਦੇ ਨਾਲ ਘਰਾਂ ਵਿੱਚੋਂ ਰਿਜ਼ਕ ਨਹੀਂ ਸੀ ਮੁੱਕਦਾ, ਕਿਉਂਕਿ ਦਾਤਾ ਜਿਹੜਾ ਹੈ ਖਾਲਸਾ ਜੀ ਉਹ ਸਾਡੀਆਂ ਵਸਤੂਆਂ ਦਾ ਭੁੱਖਾ ਨਹੀਂ ਹੈ, ਪਰ ਜੋ ਅਸੀਂ ਸਤਿਗੁਰਾਂ ਨੂੰ ਦਿੰਦੇ ਹਾਂ ਸਤਿਗੁਰ ਸਾਨੂੰ ਚਾਰ ਗੁਣਾ ਕਰਕੇ ਉਹ ਮੋੜਦੇ ਆ। ਜੇ ਆਪਣੀ ਸ਼ਰਧਾ ਤੇ ਆਪਣਾ ਪ੍ਰੇਮ ਸਤਿਗੁਰਾਂ ਨੂੰ ਦੇਵਾਂਗੇ ਤੇ ਸਤਿਗੁਰ ਸਾਡੇ ਹਿਰਦੇ ਵਿੱਚ ਹੋਰ ਸ਼ਰਧਾ ਲਾਉਣਗੇ ਤੇ ਸਾਨੂੰ ਦੁੱਗਣਾ ਪ੍ਰੇਮ ਕਰਨਗੇ। ਜਿਵੇਂ ਖਾਲਸਾ ਜੀ ਇੱਕ ਸਾਖੀ ਚੇਤੇ ਆ ਗਈ, ਬਾਬਾ ਜੀ ਬਾਬਾ ਉਦੇ ਸਿੰਘ ਸਾਹਿਬ ਜੀ ਮਹਾਨ ਜਰਨੈਲ ਹੈ ਸਿੱਖ ਕੌਮ ਦਾ ਖਾਲਸਾ ਜੀ, ਵੱਡਾ ਜਰਨੈਲ ਹੈ, ਸਫਾ ਸਲਾਰ ਹੈ ਸਾਡੀ ਕੌਮ ਦਾ। ਏਡਾ ਮਾਣ ਮਹਾਰਾਜ ਕਲਗੀਧਰ ਸਵਾਮੀ ਜੀ ਨੇ ਇਸ ਸਿੰਘ ਨੂੰ ਖਾਲਸਾ ਜੀ ਬਖਸ਼ਣਾ ਕੀਤਾ ਸੀ ਕਿ ਸ਼ਹੀਦ ਬਾਬਾ ਉਦੇ ਸਿੰਘ ਸਾਹਿਬ ਜੀ। ਇਹ ਕੌਣ ਸਨ ਖਾਲਸਾ ਜੀ? ਇਹ ਭਾਈ ਸਾਹਿਬ ਭਾਈ ਮਣੀ ਸਿੰਘ ਸਾਹਿਬ, ਜਿਨ੍ਹਾਂ ਦਾ ਬੰਦ-ਬੰਦ ਕੱਟਿਆ ਗਿਆ ਸੀ, ਉਹਨਾਂ ਦੇ ਸੁਪੁੱਤਰ ਸਨ। ਤੇ ਖਾਲਸਾ ਜੀ ਇਹ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ, ਜਿਨ੍ਹਾਂ ਨੂੰ ਆਰੇ ਨਾਲ ਚੀਰਿਆ ਗਿਆ ਸੀ ਤੇ ਰੂੰ ਵਿੱਚ ਲਪੇਟ ਕੇ ਅੱਗ ਲਾ ਦਿੱਤੀ ਗਈ ਸੀ, ਉਹਨਾਂ ਦੇ ਭਰਾ ਸਨ। ਤੇ ਜਿਨ੍ਹਾਂ ਨੇ ਖਾਲਸਾ ਜੀ ਹਾਥੀ ਨੂੰ ਬਰਛੀ ਮਾਰੀ ਸੀ ਵੀ ਬਾਬਾ ਬਚਿੱਤਰ ਸਿੰਘ ਸਾਹਿਬ, ਉਹਨਾਂ ਦੇ ਵੀ ਇਹ ਭਰਾ ਸਨ। ਇਹ ਸਾਰੇ ਭਾਈ ਮਣੀ ਸਿੰਘ ਸਾਹਿਬ ਦਾ ਪਰਿਵਾਰ ਹੈ, ਜਿਹੜੇ ਬਾਬਾ ਦਿਆਲਾ ਸਿੰਘ ਦਿਆਲਾ ਜੀ ਹੋਏ ਨੇ ਜਾਂ ਭਾਈ ਦਿਆਲਾ ਜੀ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਜਿਨ੍ਹਾਂ ਨੂੰ ਦੇਗ ਵਿੱਚ ਉਬਾਲਿਆ ਗਿਆ ਸੀ, ਨੌਵੇਂ ਪਾਤਸ਼ਾਹ ਮਹਾਰਾਜ ਦੇ ਨਾਲ ਦਿੱਲੀ ਗਏ ਸਨ, ਉਹ ਭਾਈ ਸਾਹਿਬ ਭਾਈ ਮਣੀ ਸਿੰਘ ਸਾਹਿਬ ਜੀ ਦੇ ਭਰਾ ਸਨ। ਇਹ ਸਾਰਾ ਪਰਿਵਾਰ ਖਾਲਸਾ ਜੀ ਸ਼ਹੀਦ ਹੋਇਆ। ਸੋ ਇਹ ਬਾਬਾ ਉਦੇ ਸਿੰਘ ਸਾਹਿਬ ਜਿਸ ਵੇਲੇ ਕਲਗੀਧਰ ਸਵਾਮੀ ਮਹਾਰਾਜ ਜੀਆਂ ਨੇ ਕਿਲ੍ਹਾ ਛੱਡਿਆ ਸੀ ਨਾ ਅਨੰਦਪੁਰ ਸਾਹਿਬ ਦਾ, ਆਨੰਦਾਂ ਦੀ ਪੁਰੀ ਨੂੰ ਛੱਡਣਾ ਕੀਤਾ, ਉਸ ਵੇਲੇ ਖਾਲਸਾ ਜੀ ਜਦੋਂ ਇਹ ਫੌਜ ਆਪਣੀ ਕੌਮ, ਆਪਣਾ ਪੰਥ ਜਦੋਂ ਤੁਰਿਆ ਆ ਰਿਹਾ ਮਹਾਰਾਜ ਦੇ ਮਗਰ ਮਗਰ, ਅੱਗੇ ਸਰਸਾ ਚੜ੍ਹੀ ਹੈ, ਉਸ ਵੇਲੇ ਮਹਾਰਾਜ ਕਲਗੀਧਰ ਸਵਾਮੀ ਜੀ ਦੇ ਵੱਡੇ ਫਰਜ਼ੰਦ ਧੰਨ ਬਾਬਾ ਜੀ ਬਾਬਾ ਅਜੀਤ ਸਿੰਘ ਸਾਹਿਬ ਜੀ ਤੇ ਬਾਬਾ ਜੀ ਬਾਬਾ ਜੁਝਾਰ ਸਿੰਘ ਸਾਹਿਬ ਜੀ। ਇਹ ਖਾਲਸਾ ਜੀ ਇਹ ਫੌਜ ਨਾਲ ਪਿੱਛੇ ਡਟਦੇ ਆਉਂਦੇ ਆ, ਆਪਣੀ ਫੌਜ ਜਿਹੜੀ ਅੱਗੇ ਅੱਗੇ ਚੱਲੀ ਆ ਰਹੀ, ਪਰਿਵਾਰ ਸਾਰਾ ਮਹਾਰਾਜ ਜੀ ਤੇ ਬਾਬਾ ਅਜੀਤ ਸਿੰਘ ਸਾਹਿਬ ਉੱਥੇ ਫੌਜ ਨਾਲ ਟਾਕਰਾ ਪਿੱਛੇ ਕਰਦੇ ਕਰਦੇ ਪਿੱਛੇ ਪਿੱਛੇ ਤੁਰੇ ਆਉਂਦੇ। ਤੇ ਕਲਗੀਧਰ ਸਵਾਮੀ ਮਹਾਰਾਜ ਜੀਆਂ ਨੇ ਅੰਮ੍ਰਿਤ ਵੇਲੇ ਕਹਿਣਾ ਕੀਤਾ ਕਿ ਭਾਈ ਸਾਨੂੰ ਭੁੱਖ ਲੱਗੀ ਹੈ ਤੇ ਅਸੀਂ ਆਸਾ ਦੀ ਵਾਰ ਦੀ ਬਾਣੀ ਸਰਵਣ ਕਰਨਾ ਚਾਹੁੰਦੇ ਹਾਂ। ਫਿਰ ਖਾਲਸਾ ਜੀ ਉੱਥੇ ਮਹਾਰਾਜ ਜੀਆਂ ਨੇ ਨਿਤਨੇਮ ਤੇ ਆਸਾ ਜੀ ਦੀ ਵਾਰ ਦੀ ਬਾਣੀ ਸਰਵਣ ਕੀਤੀ। ਉਸ ਵੇਲੇ ਸਤਿਗੁਰਾਂ ਨੇ ਬਾਣੀ ਸਰਵਣ ਕਰਨ ਤੋਂ ਪਹਿਲਾਂ ਪੁੱਛਣਾ ਕੀਤਾ ਕਿ ਭਾਈ ਸਾਡੇ ਫਰਜ਼ੰਦ ਕਿੱਥੇ ਨੇ, ਬਾਬਾ ਅਜੀਤ ਸਿੰਘ ਸਾਹਿਬ ਕਿੱਥੇ ਨੇ? ਤੇ ਉਹਨਾਂ ਨੇ ਕਿਹਾ ਮਹਾਰਾਜ ਜੀ ਉਹ ਪਿੱਛੇ ਫੌਜ ਨਾਲ ਟਾਕਰਾ ਕਰਦੇ ਆਉਂਦੇ, ਉਹਨਾਂ ਫੌਜ ਰੋਕ ਕੇ ਰੱਖੀ ਹੋਈ ਆ ਵੀ ਹਮਲਾ ਨਾ ਹੋਵੇ। ਤੇ ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਤਿਗੁਰੂ ਚਿੱਟਿਆਂ ਬਾਜਾਂ ਵਾਲੇ ਮਹਾਰਾਜ ਕਲਗੀਧਰ ਸਵਾਮੀ ਕਹਿੰਦੇ, ਭਾਈ ਉਦੇ ਸਿੰਘ ਜੀ ਇੱਥੇ ਹੁਣ ਤੁਹਾਡਾ ਸਮਾਂ ਹੈ, ਤੁਸੀਂ ਇੱਥੇ ਜਾ ਕੇ ਉਹ ਫੌਜ ਨੂੰ ਰੋਕਣਾ ਕਰੋ। ਵੱਡਾ ਸਫਾ ਜਰਨੈਲ ਖਾਲਸਾ ਜੀ ਆਪਣੀ ਕੌਮ ਦਾ ਹੋਇਆ ਬਾਬਾ ਉਦੇ ਸਿੰਘ ਸਾਹਿਬ। ਤੇ ਉਹਨੂੰ ਇੱਥੇ ਬਚਨ ਕੀਤਾ ਮਹਾਰਾਜ ਜੀਆਂ ਨੇ ਵੀ ਜਾਓ ਭਾਈ ਉਦੇ ਸਿੰਘ ਸਾਹਿਬ ਜੀ ਆਪਣਾ ਜਥਾ ਲੈ ਕੇ ਫੌਜ ਨਾਲ ਮੁਕਾਬਲਾ ਕਰੋ ਤੇ ਬਾਬਾ ਅਜੀਤ ਸਿੰਘ ਸਾਹਿਬ ਨੂੰ ਸਾਡੇ ਕੋਲੇ ਭੇਜੋ, ਉਹ ਇੱਥੇ ਸ਼ਹੀਦ ਨਹੀਂ ਹੋਣਗੇ, ਉਹਨਾਂ ਦਾ ਸਮਾਂ ਅੱਗੇ ਹੈ। ਸੋ ਖਾਲਸਾ ਜੀ ਕਲਗੀਧਰ ਮਹਾਰਾਜ ਸਭ ਜਾਣਦੇ ਸਨ, ਖੁਦ ਖੁਦਾ ਉਤਰਿਆ ਹੈ ਧਰਤੀ ਤੇ। ਤੇ ਇਸ ਕਰਕੇ ਬਾਬਾ ਉਦੇ ਸਿੰਘ ਸਾਹਿਬ ਨੇ ਉਸ ਵੇਲੇ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕਿਆ, ਸਤਿਗੁਰਾਂ ਨੇ ਥਾਪੜਾ ਦਿੱਤਾ। ਤੇ ਉਸ ਵੇਲੇ ਭਾਈ ਉਦੇ ਸਿੰਘ ਸਾਹਿਬ ਪੁੱਛਦੇ ਕਿ ਮਹਾਰਾਜ ਇੱਥੇ ਸ਼ਹਾਦਤ ਮੇਰੀ ਹੋ ਜਾਵੇਗੀ ਤੇ ਮਹਾਰਾਜ ਤੁਸੀਂ ਸਾਰਿਆਂ ਦਾ ਜਨਮ ਦੱਸਿਆ ਤੇ ਸਤਿਗੁਰੂ ਜੀ ਮੇਰਾ ਜਨਮ ਦੱਸੋ। ਵੀ ਜਿਵੇਂ ਸਤਿਗੁਰਾਂ ਨੇ ਬਚਨ ਕੀਤੇ ਸਨ ਹੋਰ ਵੀ ਫੌਜ ਨੂੰ, ਤੇ ਖਾਲਸਾ ਜੀ ਬਾਬਾ ਉਦੇ ਸਿੰਘ ਸਾਹਿਬ ਨੇ ਪੁੱਛਣਾ ਕੀਤਾ ਤੇ ਕਲਗੀਧਰ ਸਵਾਮੀ ਮਹਾਰਾਜ ਨੇ ਖੁਸ਼ ਹੋ ਕੇ ਕਿਹਾ ਸੀ, ਬਾਬਾ ਉਦੇ ਸਿੰਘ ਜੀ ਜਿਸ ਵੇਲੇ ਤੁਹਾਡੀ ਸ਼ਹਾਦਤ ਹੋਵੇਗੀ ਉਸ ਤੋਂ ਬਾਅਦ ਤੂੰ ਚਾਰ ਵਾਰ ਸਾਡੇ ਤੋਂ ਮਗਰੋਂ ਚਾਰ ਵਾਰ ਇਸ ਧਰਤੀ ਦੇ ਉੱਤੇ ਵੱਡਾ ਜਰਨੈਲ ਸਾਡੀ ਕੌਮ ਦਾ ਬਣ ਕੇ ਆਵੇਂਗਾ, ਸਾਡੇ ਪੰਥ ਦਾ ਬਣ ਕੇ ਆਵੇਂਗਾ। ਇਹ ਖਾਲਸਾ ਜੀ ਜਿਹੜਾ 96 ਕਰੋੜੀ ਖਾਲਸਾ ਉਤਰਨਾ ਹੈ, ਜੋ ਮਹਾਰਾਜ ਦੀ ਰਹਿਮਤ ਕਿਰਪਾ ਸਦਕਾ ਅੱਜ ਵੀ ਖਾਲਸਾ ਜੀ ਹਾਜ਼ਰ ਨਾਜ਼ਰ ਵਰਤਦਾ। ਜਦੋਂ ਆਪਾਂ ਯਾਦ ਕਰਦੇ ਹਾਂ ਤੇ ਉਹਨਾਂ ਦੇ ਵਿੱਚੋਂ ਡਿਊਟੀਆਂ ਲੱਗਦੀਆਂ ਨੇ। ਜਦੋਂ ਆਪਾਂ ਬਾਣੀ ਪੜ੍ਹਦੇ, ਅਭਿਆਸ ਕਰਦੇ, ਚੇਤਾ ਕਰਦੇ ਕਲਗੀਧਰ ਸਵਾਮੀ ਜੀ ਨੂੰ ਜਾਂ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਜਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ, ਸੋ ਜਦੋਂ ਬਾਣੀ ਪੜ੍ਹ ਕੇ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਤੇ ਇਹ 96 ਕਰੋੜੀ ਖਾਲਸੇ ਦੇ ਵਿੱਚੋਂ ਖਾਲਸਾ ਜੀ ਵੱਡੇ ਜਿਹੜੇ ਸ਼ਹੀਦ ਨੇ ਉਹ ਸਾਡੀ ਮਦਦ ਵਾਸਤੇ ਮਦਦਗਾਰ ਬਣਦੇ ਮਹਾਰਾਜ ਦੇ ਹੁਕਮ ਅਨੁਸਾਰ। ਇਸੇ ਪ੍ਰਕਾਰ ਬਾਬਾ ਉਦੇ ਸਿੰਘ ਸਾਹਿਬ ਨੂੰ ਮਹਾਰਾਜ ਨੇ ਕਿਹਾ ਸੀ ਤੂੰ ਚਾਰ ਵਾਰ ਇਸ ਧਰਤੀ ਤੇ ਆਵੇਂਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਵੱਡਾ ਜਰਨੈਲ ਤੂੰ ਧਰਤੀ ਤੇ ਹੋਵੇਂਗਾ, ਤੇਰਾ ਨਾਂ ਦੁਨੀਆ ਯਾਦ ਰੱਖੇਗੀ। ਜਦੋਂ ਤੂੰ ਚਾਰ ਵਾਰ ਇਸ ਧਰਤੀ ਤੇ ਆ ਜਾਵੇਂਗਾ ਉਸ ਤੋਂ ਬਾਅਦ ਤੂੰ ਪੱਕਾ ਸਾਡੇ ਕੋਲੇ ਸਦੀਵੀ ਸੱਚਖੰਡ ਵਿੱਚ ਰਹੇਂਗਾ। ਸੋ ਖਾਲਸਾ ਜੀ ਇਹ ਸਤਿਗੁਰੂ ਜੀ ਮਹਾਰਾਜ ਨੇ ਬਚਨ ਕੀਤਾ, ਪ੍ਰੇਮ ਦੀ ਗੱਲ ਕੀਤੀ ਹੈ ਕਿ ਸਤਿਗੁਰੂ ਜੀ ਪ੍ਰੇਮ ਕਿੰਨਾ ਕਰਦੇ ਨੇ ਆਪਣੇ ਸਿੱਖਾਂ ਨਾਲ।
ਗੁਰੂ ਪ੍ਰੇਮ ਕਿੰਨਾ ਕਰਦਾ, ਜੋ ਗੁਰੂ ਨੂੰ ਗੁਰੂ ਵਾਸਤੇ ਆਪਾ ਵਾਰ ਗਏ ਖਾਲਸਾ ਜੀ ਮਹਾਰਾਜ ਨੇ ਉਹਨਾਂ ਨੂੰ ਕੀ ਕੁਝ ਦਿੱਤਾ। ਵੱਡੀਆਂ ਵੱਡੀਆਂ ਅਹੁਦਿਆਂ ਖਾਲਸਾ ਜੀ, ਵੱਡੇ ਵੱਡੇ ਅਹੁਦੇ, ਵੱਡੇ ਵੱਡੇ ਬਚਨ ਮਹਾਰਾਜ ਨੇ ਉਹਨਾਂ ਨੂੰ ਕੀਤੇ, ਕਿਉਂਕਿ ਪ੍ਰੇਮ ਕਰਦੇ ਸਨ ਸਤਿਗੁਰੂ। ਦੂਣਾ ਚੌਣਾ ਕਰਕੇ ਮਹਾਰਾਜ ਨੇ ਮੋੜਨਾ ਕੀਤਾ। ਸੋ ਖਾਲਸਾ ਜੀ ਵੇਖੋ, ਫਿਰ ਜਦੋਂ ਮਹਾਰਾਜ ਜੀਆਂ ਦਾ ਇਹ ਬਚਨ ਆਉਂਦਾ ਹੈ, ਉੱਥੇ ਫਿਰ ਬਾਬਾ ਉਦੇ ਸਿੰਘ ਸਾਹਿਬ ਖਾਲਸਾ ਜੀ ਬਹੁਤ ਲੰਮਾ ਸਮਾਂ ਉੱਥੇ ਉਹਨਾਂ ਨੇ ਫੌਜ ਨੂੰ ਰੋਕ ਕੇ ਰੱਖਿਆ ਤੇ ਸ਼ਹਾਦਤ ਪ੍ਰਾਪਤ ਕੀਤੀ। ਤੇ ਮਹਾਰਾਜ ਨੇ ਖਾਲਸਾ ਜੀ 100 ਸਾਖੀ ਵਿੱਚ ਬਚਨ ਵੀ ਆਉਂਦੇ ਕਿ ਜਿਸ ਵੇਲੇ ਖਾਲਸੇ ਦੇ ਉੱਤੇ, ਜਿਸ ਵੇਲੇ ਇਸ ਪੰਥ ਦੇ ਉੱਤੇ ਬਹੁਤ ਭਿਆਨਕ ਸਮਾਂ ਆਵੇਗਾ। ਖਾਲਸਾ ਜੀ ਅੱਜ ਤੇ ਵਾਕਿਆ ਹੀ ਸੱਚੀਓ ਗੱਲ ਹੈ, ਆਪਾਂ ਸੁਖੀ ਵੱਸਦੇ ਹਾਂ, ਟੌਰ ਨਾਲ ਫਿਰਦੇ ਹਾਂ, ਤੇ ਗੱਲਾਂ ਅਸੀਂ ਕਿੱਦਾਂ ਦੀਆਂ ਕਈ ਵਾਰ ਕਰ ਦਿੰਦੇ ਹਾਂ, ਸਤਿਗੁਰੂ ਜੀ ਦੀ ਨਿੰਦਿਆ ਕਰ ਦਿੰਦੇ ਹਾਂ, ਗੁਰਸਿੱਖਾਂ ਦੀ ਨਿੰਦਿਆ ਕਰ ਦਿੰਦੇ ਹਾਂ, ਆਪਣੇ ਆਪ ਨੂੰ ਵੱਡੇ ਸਿੱਖ ਅਖਵਾਉਣਾ ਚਾਹੁੰਦੇ ਹਾਂ ਵੀ ਲੋਕੀ ਸਾਨੂੰ ਕਹਿਣ ਸਿੱਖ ਤੇ ਇਹ ਨੇ ਆ, ਬਾਕੀ ਤੇ ਉੱਦਾਂ ਹੀ ਤੁਰੇ ਫਿਰਦੇ। ਖਾਲਸਾ ਜੀ ਮਹਾਰਾਜ ਨੇ ਕਿਹਾ ਜਿਸ ਵੇਲੇ ਖਾਲਸੇ ਦੇ ਭੀੜ ਪਵੇਗੀ, ਇਹੋ ਜਿਹਾ ਸਮਾਂ ਆਵੇਗਾ ਖਾਲਸਾ ਜੀ, ਭਿਆਨਕ ਸਮਾਂ, ਉਸ ਵੇਲੇ ਮਹਾਰਾਜ ਨੇ ਇੱਕ 100 ਸਾਖੀ ਵਿੱਚ ਬਚਨ ਲਿਖਿਆ ਕਿ ਉਦੇ ਸਿੰਘ ਕੀ ਕਰਨੀ ਭਾਲ, ਉਦੈ ਸਿੰਘ ਕੋ ਰੱਖਣਾ ਨਾਲ। ਖਾਲਸਾ ਜੀ ਉਸ ਵੇਲੇ ਮਹਾਰਾਜ ਨੇ ਕਿਹਾ ਕਿ ਕੌਮ ਸਾਡਾ ਪੰਥ ਹੈ ਜਿਹੜਾ, ਉਸ ਵੇਲੇ ਬਾਬਾ ਉਦੇ ਸਿੰਘ ਸਾਹਿਬ ਦੀ ਭਾਲ ਕਰੇ, ਉਹ ਫਿਰ ਤੁਹਾਡਾ ਜਿਹੜਾ ਜੰਗੀ ਜਰਨੈਲ ਬਣ ਕੇ ਉਤਰੇਗਾ। ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਵਰਤੇਗੀ ਤੇ ਉਹ ਸਾਡੀਆਂ ਜਿਹੜੀਆਂ ਫੌਜਾਂ ਨੇ ਇਹਦਾ ਸਫਾ ਸਲਾਰ ਬਣੇਗਾ ਤੇ ਅਗਵਾਈ ਕਰੇਗਾ। ਸੋ ਉਸ ਵੇਲੇ ਇਹ ਪੰਥ ਚੜ੍ਹਦੀ ਕਲਾ ਵੱਲ ਜਾਵੇਗਾ। ਸੋ ਇਸ ਕਰਕੇ ਇੱਥੇ ਕਈ ਖਾਲਸਾ ਜੀ ਸਾਡੇ ਲੋਕ ਜਿਹਨੇ ਦੋ ਕੰਮ ਚੰਗਿਆਈ ਦੇ ਕਰ ਦਿੱਤੇ ਤੇ ਉਹਨੂੰ ਬਚਨ ਕਰਨ ਲੱਗ ਪੈਂਦੇ। ਮੈਂ ਕਿਸੇ ਦਾ ਵਿਰੋਧੀ ਨਹੀਂ ਆ, ਪਰ ਮੈਂ ਸੱਚ ਬੋਲਣਾ ਚਾਹੁੰਦਾ ਜੋ ਸੱਚ ਹੈ। ਕਿਸੇ ਦੇ ਦੋ ਚੰਗਿਆਈ ਦੇ ਕੰਮ ਵੇਖ ਕੇ ਸਾਡੀ ਕੌਮ ਕਹਿਣ ਲੱਗ ਪੈਂਦੀ ਹੈ ਕਿ ਇਹਨੂੰ ਨਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣਾ ਚਾਹੀਦਾ। ਉਹ ਖਾਲਸਾ ਜੀ ਬਾਬਾ ਜੀ ਬਾਬਾ ਅਕਾਲੀ ਫੂਲਾ ਸਿੰਘ ਸਾਹਿਬ ਦਾ ਜੀਵਨ ਪੜ੍ਹ ਕੇ ਵੇਖੋ, ਬਾਬਾ ਬਿਨੋਦ ਸਿੰਘ ਸਾਹਿਬ ਦਾ ਜੀਵਨ ਪੜ੍ਹ ਕੇ ਵੇਖੋ। ਇਹ ਜੀਵਨ ਜਦੋਂ ਪੜ੍ਹ ਲਓਗੇ ਫੇਰ ਪਤਾ ਲੱਗੇਗਾ। ਬਾਬਾ ਜੀ ਬਾਬਾ ਹਨੂਮਾਨ ਸਿੰਘ ਸਾਹਿਬ ਦਾ ਜੀਵਨ ਪੜ੍ਹ ਕੇ ਵੇਖੋ, ਜਥੇਦਾਰ ਕਿੱਦਾਂ ਦੇ ਸੀ। ਖਾਲਸਾ ਜੀ ਦੋ ਚੰਗਿਆਈ ਦੇ ਕੰਮ ਕਰ ਦੇਣੇ ਤੇ ਜਥੇਦਾਰ ਬਣਾ ਲੈਣਾ, ਇਹ ਮਾੜੀਆਂ ਹਰਕਤਾਂ ਨੇ ਸਾਡੇ ਕੌਮ ਦੀਆਂ। ਜਥੇਦਾਰ ਉਹ ਹੁੰਦਾ ਜਿਹਨੇ ਸਾਰੀਆਂ ਇੰਦਰੀਆਂ ਨੂੰ ਵੱਸ ਕਰ ਲਿਆ, ਜਿਹਨੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਾ ਲਿਆ ਹੈ ਤੇ ਜਿਹਦੇ ਬਚਨਾਂ ਦੇ ਵਿੱਚ ਖਾਲਸਾ ਜੀ ਐਸਾ ਆਨੰਦ ਹੈ, ਜਦੋਂ ਵੀਰ ਰਸੀ ਖੇਡ ਵਰਤੇ ਤੇ ਉਦੋਂ ਵੀ ਆਪਣੀ ਕੌਮ ਨੂੰ ਤਿਆਰ ਕਰੇ, ਤੇ ਜਿਸ ਵੇਲੇ ਖਾਲਸਾ ਜੀ ਠਰਮੇ ਦੀ ਲੋੜ ਪਵੇ ਉਸ ਵੇਲੇ ਸਹਿਜ ਨਾਲ ਉਹਨਾਂ ਨੂੰ ਇਹ ਹੁਕਮ ਕਰੇ। ਇਹ ਜਥੇਦਾਰੀਆਂ ਇੱਦਾਂ ਨਹੀਂ ਮਿਲ ਜਾਂਦੀਆਂ, ਇਹ ਸਤਿਗੁਰ ਕਿਰਪਾ ਕਰਨਗੇ। ਜਿਸ ਵੇਲੇ ਖਾਲਸਾ ਜੀ ਸ੍ਰੀ ਅਕਾਲ ਤਖਤ ਸਾਹਿਬ 'ਚ ਸ੍ਰੀ ਦਸਵੇਂ ਪਾਤਸ਼ਾਹ ਜੀਆਂ ਦੀ ਬਾਣੀ, ਸ੍ਰੀ ਦਸਮ ਗ੍ਰੰਥ ਦੀ ਬਾਣੀ ਪ੍ਰਕਾਸ਼ ਹੋਵੇਗੀ, ਜਿਸ ਵੇਲੇ ਇਸ ਪੰਜਾਬ ਦੇ ਗੁਰੂ ਘਰਾਂ ਦੇ ਵਿੱਚ ਖਾਲਸਾ ਜੀ ਦਸਵੇਂ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਨੂੰ ਸਤਿਕਾਰ ਨਹੀਂ ਦਿੱਤਾ ਜਾਂਦਾ, ਓਨਾ ਚਿਰ ਖਾਲਸਾ ਜੀ ਇਹ ਖਾਲਸੇ ਪੰਥ ਦੀ ਚੜ੍ਹਦੀ ਕਲਾ ਨਹੀਂ ਹੋ ਸਕਦੀ। ਕਿਉਂਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਿਆਈ ਮਿਲੀ ਹੈ, ਪਰ ਖਾਲਸਾ ਜੀ ਉਸੇ ਕਲਗੀਧਰ ਸੁਆਮੀ ਦੀ ਇਹ ਬਾਣੀ ਹੈ ਦਸਮ ਗ੍ਰੰਥ। ਤੇ ਸਤਿਗੁਰਾਂ ਦੇ ਇੱਕ ਅੰਗ ਨੂੰ ਹੁਣ ਖਾਲਸਾ ਜੀ ਕੋਈ ਕਵੇ ਕਿ ਮੈਂ ਆਪਣੀ ਮਾਂ ਦੇ ਆਹ ਵਾਲੇ ਸੱਜੇ ਹੱਥ ਨੂੰ ਪ੍ਰੇਮ ਕਰਨਾ ਤੇ ਖੱਬੇ ਹੱਥ ਨੂੰ ਮੈਂ ਪ੍ਰੇਮ ਨਹੀਂ ਕਰਦਾ, ਕੋਈ ਇਹੋ ਜਿਹੀ ਗੱਲ ਕਵੇ ਕਿ ਮੇਰੀ ਮਾਂ ਜਿਹੜੀ ਹੈ ਉਹਦਾ ਆਹ ਸੱਜਾ ਹੱਥ ਹੈ ਜਿਹੜਾ, ਮੈਂ ਇਹਨੂੰ ਪ੍ਰੇਮ ਕਰਦਾ, ਮੈਂ ਇਹਦੀ ਸੇਵਾ ਕਰੂੰ, ਇਹਨੂੰ ਘੁੱਟੂੰਗਾ, ਪਰ ਜਿਹੜਾ ਖੱਬਾ ਹੱਥ ਹੈ ਇਹਨੂੰ ਨਹੀਂ ਰਹਿਣ ਦੇਣਾ, ਇਹ ਮਾੜਾ ਹੈ। ਤੇ ਖਾਲਸਾ ਜੀ ਉਹ ਬੇਵਕੂਫ ਹੋਵੇਗਾ ਕਿ ਜਾਂ ਚੰਗਾ ਚਤੁਰ ਜਿਹੜਾ ਉਹਦਾ ਪੁੱਤਰ ਹੋਵੇਗਾ, ਉਹਨੂੰ ਬੇਵਕੂਫ ਮੰਨਿਆ ਜਾਵੇਗਾ। ਤੁਸੀਂ ਸਤਿਗੁਰਾਂ ਦੀ ਬਾਣੀ ਨੂੰ ਅੰਗ ਨਹੀਂ ਸਮਝਿਆ। ਇਹ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਗ ਨੇ ਖਾਲਸਾ ਜੀ। ਸ੍ਰੀ ਦਸਮ ਗ੍ਰੰਥ ਦੀ ਬਾਣੀ, ਸ੍ਰੀ ਸਰਬਲੋਹ ਗ੍ਰੰਥ ਦੀ ਬਾਣੀ। ਅੱਜ ਵੀ ਤੁਸੀਂ ਹਜ਼ੂਰ ਸਾਹਿਬ ਜਾ ਕੇ ਵੇਖੋ ਖਾਲਸਾ ਜੀ, ਉੱਥੇ ਪ੍ਰਕਾਸ਼ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਹੈ। ਨਿਹੰਗਾਂ ਸਿੰਘਾਂ ਦੇ ਡੇਰਿਆਂ ਤੇ ਪ੍ਰਕਾਸ਼ ਹੈ, ਉੱਥੇ ਕਿਰਪਾ ਹੈ। ਤੇ ਜਿੱਥੇ ਨਹੀਂ ਹੈ ਖਾਲਸਾ ਜੀ, ਉੱਥੇ ਕਮੇਟੀਆਂ ਇੱਕ ਦੂਜੇ ਨਾਲ ਲੜੀ ਜਾਂਦੀਆਂ, ਮਰੀ ਜਾਂਦੀਆਂ, ਕੋਈ ਕਿਸੇ ਨੂੰ ਵੱਢੀ ਜਾਂਦਾ, ਕੋਈ ਕਿਸੇ ਨੂੰ ਕੱਟੀ ਜਾਂਦਾ, ਉੱਥੇ ਨਿੱਤ ਨਵਾਂ ਸਿਆਪਾ ਪਿਆ ਹੋਇਆ। ਖਾਲਸਾ ਜੀ ਜਿੱਥੇ ਦਸਵੇਂ ਪਾਤਸ਼ਾਹ ਦੀ ਬਾਣੀ ਪ੍ਰਕਾਸ਼ ਹੋ ਜਾਏਗੀ ਨਾ, ਉੱਥੇ ਇਹੋ ਜਿਹਾ ਬੰਦਾ ਪੈਦਾ ਨਹੀਂ ਹੁੰਦਾ ਕਿ ਕੋਈ ਕੁਕਰਮ ਕਰ ਜਾਵੇ। ਅੱਜ ਵੇਖੋ ਸਾਡੇ ਗੁਰੂ ਕਈ ਘਰਾਂ ਦੇ ਵਿੱਚ, ਕਈ ਡੇਰਿਆਂ ਦੇ ਵਿੱਚ ਖਾਲਸਾ ਜੀ ਕੁਕਰਮ ਹੁੰਦੇ, ਕਿਉਂ? ਕਿਉਂਕਿ ਭੈ ਨਹੀਂ ਰਹਿ ਗਿਆ। ਸੋ ਇਸ ਕਰਕੇ ਇਹ ਭਗਤੀ ਸਰੂਪ ਸਤਿਗੁਰਾਂ ਨੂੰ ਅੱਗੇ ਤੁਸੀਂ, ਇਹ ਸਤਿਗੁਰੂ ਜੀ ਦਾ ਸਰੂਪ ਹੈ, ਇਹ ਭਗਤੀ ਸਰੂਪ ਜਿਹੜਾ ਜਾਣ ਕੇ ਖਾਲਸਾ ਜੀ ਲੋਕੀ ਭੈ ਨਹੀਂ ਕਰਦੇ। ਪਰ ਦਸਵੇਂ ਪਾਤਸ਼ਾਹ ਦੀ ਬਾਣੀ ਚੀਕਾਂ ਕਢਾ ਦਿੰਦੀ ਹੈ ਜਦੋਂ ਕੋਈ ਗਲਤ ਪੜ੍ਹਦਾ ਜਾਂ ਖਾਲਸਾ ਜੀ ਕੋਈ ਮਰਿਆਦਾ ਨਹੀਂ ਰੱਖਦਾ ਜਾਂ ਮਾੜਾ ਕਹਿੰਦਾ। ਸੋ ਇਸ ਕਰਕੇ ਇਹ ਜਿਹੜਾ ਸਮਾਂ ਬਣਿਆ ਹੈ ਕੌਮ ਦੇ ਉੱਤੇ, ਇਹ ਖਾਲਸਾ ਜੀ 1920 ਦੇ ਵਿੱਚ ਜਦੋਂ ਇਹ ਅਕਾਲੀ ਦਲ ਬਣਿਆ ਸੀ, ਇਹ ਸ਼੍ਰੋਮਣੀ ਕਮੇਟੀ ਬਣੀ ਸੀ, ਇਹਨੇ ਖਾਲਸਾ ਜੀ ਮਹਾਰਾਜ ਜੀਆਂ ਦੇ ਸਰੂਪ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਥੱਲੇ ਸਿੱਟ ਦਿੱਤਾ ਸੀ। ਸੋ ਉਸ ਦਿਨ ਤੋਂ ਬਾਅਦ ਨਿਹੰਗਾਂ ਸਿੰਘਾਂ ਨੂੰ ਲੋਕਾਂ ਨੇ ਨਿੰਦਣਾ ਸ਼ੁਰੂ ਕਰ ਦਿੱਤਾ, ਮਾੜਾ ਬੋਲਣਾ ਸ਼ੁਰੂ ਕਰ ਦਿੱਤਾ। ਪਰ ਖਾਲਸਾ ਜੀ ਕਹਿੰਦੇ ਹੁੰਦੇ ਆ, ਜਦੋਂ ਕਿਸੇ ਨੂੰ ਮਾਰਨਾ ਹੋਵੇ, ਕਿਸੇ ਨੂੰ ਵਿਗਾੜਨਾ ਹੋਵੇ, ਉਹਦੇ ਕਿਰਦਾਰ ਨੂੰ ਉਂਗਲਾਂ ਕਰਨ ਲੱਗ ਪਓ, ਕਿਉਂਕਿ ਅਗਲਾ ਬੰਦਾ ਤੁਹਾਨੂੰ ਸਫਾਈ ਨਹੀਂ ਦੇ ਸਕਦਾ, ਕਿਉਂਕਿ ਉਹ ਸੱਚਾ ਹੈ। ਤੇ ਜਦੋਂ ਖਾਲਸਾ ਜੀ ਕੋਈ ਬੰਦਾ ਸੋਟੇ ਨਾਲ ਜਾਂ ਡੰਡੇ ਨਾਲ ਨਾ ਮਰੇ, ਉਦੋਂ ਉਹਦੇ ਵੱਲ ਨੂੰ, ਉਹਦੇ ਚਰਿੱਤਰ ਵੱਲ ਨੂੰ ਮਾੜਾ ਆਖਣ ਲੱਗ ਪਓ, ਆਪਣੇ ਆਪ ਮਰ ਜਾਂਦਾ। ਸੋ ਇਸੇ ਪ੍ਰਕਾਰ ਖਾਲਸਾ ਜੀ ਕੌਮ ਦੇ ਨਾਲ ਹੋਇਆ ਤੇ ਕੌਮ ਨੇ ਹੀ ਕੀਤਾ। ਨਿਹੰਗਾਂ ਸਿੰਘਾਂ ਨੇ ਜਿਨ੍ਹਾਂ ਨੇ ਸਾਡੀ ਲਾਜ ਰੱਖਣੀ ਸੀ, ਉਹਨਾਂ ਨੂੰ ਨਿੰਦਣਾ ਸ਼ੁਰੂ ਕਰ ਦਿੱਤਾ ਤੇ ਪਿੱਛੇ ਪਾ ਦਿੱਤਾ। ਤੇ ਇਸ ਕਰਕੇ ਭਾਈ ਅੱਜ ਅਸੀਂ ਮਾਰਾਂ ਖਾ ਰਹੇ ਹਾਂ। ਸੋ ਸਤਿਗੁਰੂ ਦਇਆ ਕਰਨ, ਬਾਬਾ ਉਦੇ ਸਿੰਘ ਸਾਹਿਬ ਨੂੰ ਬਹੁਤ ਪ੍ਰੇਮ ਕਲਗੀਧਰ ਮਹਾਰਾਜ ਨੇ ਕੀਤਾ। ਆਓ ਅੱਜ ਦੀ ਖਾਲਸਾ ਜੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਜੋ ਆਈ, ਜੋ ਕੱਲ੍ਹ ਦੀ ਹੱਡ ਬੀਤੀ ਦਾਸ ਨੇ ਸੁਣਾਉਣਾ ਕੀਤੀ ਸੀ ਉਹ ਵੀਰ ਦੀ, ਤੇ ਉਹਦੇ ਵਿੱਚ ਉਹ ਜਿਹੜੇ ਅੰਕਲ ਸਨ ਖਾਲਸਾ ਜੀ, ਤੇ ਉਹਨਾਂ ਨੇ ਜਿੱਦਾਂ ਉਹ ਵੀਰ ਨੂੰ ਲੈ ਕੇ ਗਏ ਉੱਥੇ ਆਪਣੇ ਘਰੇ ਕੰਮ ਦਿੱਤਾ, ਮਹਾਰਾਜ ਦੀ ਕਿਰਪਾ ਸਦਕਾ ਆਪ ਸਭ ਨੇ ਪਿਛਲੀ ਹੱਡ ਬੀਤੀ ਸੁਣੀ ਹੋਣੀ ਹੈ। ਸੋ ਇਹ ਜਿਹੜੇ ਅੰਕਲ ਨੇ ਖਾਲਸਾ ਜੀ, ਇਹਨਾਂ ਦੀ ਵੀ ਮਹਾਰਾਜ ਦੀ ਕਿਰਪਾ ਸਦਕਾ ਹੱਡ ਬੀਤੀ ਹੈ। ਉਹ ਅੰਕਲ ਦੱਸਦੇ ਆ ਕਿ ਮਹਾਰਾਜ ਦੀ ਕਿਰਪਾ ਸਦਕਾ ਪਹਿਲਾਂ ਨਾ ਸਾਡਾ ਟਰਾਂਸਪੋਰਟ ਦਾ ਕੰਮ ਸੀ, ਉਹ ਸਾਡਾ ਬੰਦ ਹੋ ਗਿਆ। ਉਸ ਤੋਂ ਬਾਅਦ ਮੇਰਾ ਇੱਕ ਮਿੱਤਰ ਸੀ ਬੰਬੇ ਤੋਂ, ਗੁਰਸਿੱਖ ਸੀ, ਤੇ ਉਹਦੀ ਬੂਟਾਂ ਦੀ ਉੱਥੇ ਫੈਕਟਰੀ ਸੀ, ਤੇ ਉਹਨੇ ਮੈਨੂੰ ਸਲਾਹ ਦਿੱਤੀ ਵੀ ਆਪਾਂ ਰਲ ਕੇ ਕੰਮ ਕਰੀਏ। ਕਹਿੰਦਾ ਵੀ ਮੈਂ ਪੈਸੇ ਜਿਹੜੇ ਮੇਰੇ ਕੋਲ ਸੀਗੇ ਲੋਨ ਵਗੈਰਾ ਲੈ ਕੇ, ਤੇ ਅਸੀਂ ਉਹਨੂੰ ਮਹਾਰਾਜ ਦੀ ਕਿਰਪਾ ਸਦਕਾ ਇੱਥੇ ਲੁਧਿਆਣੇ ਵਿੱਚ ਲਾਉਣੀ ਸ਼ੁਰੂ ਕੀਤੀ। ਛੋਟਾ ਜਿਹਾ ਕੰਮ ਕਾਜ ਤੋਰਿਆ। ਉਸ ਤੋਂ ਬਾਅਦ ਜ਼ਿਆਦਾ ਕੰਮਕਾਰ ਖਾਲਸਾ ਜੀ ਇਹ ਜਿਹੜਾ ਬਜ਼ੁਰਗ ਸੀ ਇਹਦਾ ਬੰਬੇ ਵਿੱਚ ਸੀ ਅਤੇ ਇੱਥੇ ਮਾੜਾ ਮੋਟਾ ਚਲਾਇਆ ਸੀ। ਚਲੋ ਮਹਾਰਾਜ ਦੀ ਕਿਰਪਾ ਨਾਲ ਚੱਲਦਾ ਸੀ, ਇੱਥੇ ਵੀ ਵਧੀਆ ਸੀਗਾ, ਪਰ ਉੱਥੇ ਜ਼ਿਆਦਾ ਸੀ। ਕਹਿੰਦੇ ਲੋਨ ਵਗੈਰਾ ਲੈ ਲਏ ਕਿਸੇ ਬੰਦੇ ਕੋਲੋਂ, ਅਸੀਂ ਪੈਸੇ ਚੱਕੇ ਕਿਸੇ ਬਿਜਨਸਮੈਨ ਕੋਲੋਂ, ਅਤੇ ਉਹ ਜਿਹੜੇ ਪੈਸੇ ਸੀ ਉਹ ਸਿਰ 'ਤੇ ਚੜ੍ਹਦੇ ਗਏ ਅਤੇ ਕੰਮ ਹੌਲੀ ਹੌਲੀ ਠੱਪ ਹੁੰਦਾ ਗਿਆ। ਕਦੀ ਕਿਸੇ ਮਸ਼ੀਨ ਦਾ ਨੁਕਸਾਨ ਹੋ ਜਾਣਾ, ਕਦੇ ਕਿਸੇ ਮਸ਼ੀਨ ਦਾ ਨੁਕਸਾਨ ਹੋ ਜਾਣਾ, ਇੱਦਾਂ ਕਰਕੇ ਦਿੱਕਤ ਆਉਣ ਲੱਗ ਪਈ। ਅਤੇ ਉਹ ਜਿਹੜੇ ਬਜ਼ੁਰਗ ਸਨ, ਹੁਣ ਖਾਲਸਾ ਜੀ ਵੇਖੋ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਵੱਡੇ ਵੱਡੇ ਬਿਜਨਸਮੈਨ ਜਿਹੜੇ ਉਹ ਵੀ ਚੁਪਹਿਰੇ ਕੱਟਣ ਆਉਂਦੇ ਨੇ। ਇਹ ਵੱਡੀ ਗੱਲ ਹੈ। ਇਹ ਬੰਦਾ ਇੱਕ ਬਿਜਨਸਮੈਨ ਹੈ ਜਿਹਦੀ ਖਾਲਸਾ ਜੀ ਹੱਡ ਬੀਤੀ ਹੈ, ਅਤੇ ਮੈਨੂੰ ਇਹ ਵੀਰ ਨੇ ਸੁਣਾਉਣਾ ਕੀਤੀ ਜਿਹੜਾ ਉੱਥੇ ਕੰਮ ਕਰਦਾ। ਅਤੇ ਇਹ ਜਦੋਂ ਖਾਲਸਾ ਜੀ ਕਹਿੰਦਾ ਜ਼ਿਆਦਾ ਇਹ ਬੰਬੇ ਰਹੇ ਆ, ਫਿਰ ਉਸ ਤੋਂ ਬਾਅਦ ਇਹ ਪੰਜਾਬ ਇੱਥੇ ਆ ਗਏ ਸੀ, ਲੁਧਿਆਣੇ ਵਿੱਚ ਜ਼ਿਆਦਾ ਰਹਿਣ ਲੱਗ ਪਏ ਆ ਕੇ, ਅਤੇ ਉੱਦਾਂ ਹੈ ਇਹ ਪੰਜਾਬ ਦੇ। ਅਤੇ ਕਹਿੰਦੇ ਜਦੋਂ ਲੋਨ ਵਗੈਰਾ ਸਿਰ 'ਤੇ ਚੜ੍ਹ ਗਿਆ, ਪੈਸੇ ਉਤਰਨ ਨਾ, ਅਤੇ ਚੀਜ਼ਾਂ ਹੌਲੀ ਹੌਲੀ ਵਿਕਣੀਆਂ ਸ਼ੁਰੂ ਹੋਈਆਂ। ਇਹੋ ਜਿਹੇ ਹਾਲਾਤ ਇਹਨਾਂ ਦੇ ਹੋਏ ਵੀ ਚੀਜ਼ਾਂ ਵਿਕਣ ਲੱਗ ਪਈਆਂ, ਘਰ ਦੇ ਵਿੱਚੋਂ ਸਮਾਨ ਵੇਚਣ ਲੱਗ ਪਏ, ਜੋ ਕੋਈ ਪਲਾਟ ਵਗੈਰਾ ਸੀ ਇਹਨਾਂ ਦੇ ਲਏ ਹੋਏ ਉਹ ਵਿਕਣ ਲੱਗ ਪਏ। ਅਤੇ ਇੱਦਾਂ ਕਰਦਿਆਂ ਕਰਦਿਆਂ ਘਰ ਵਿੱਚ ਦਿੱਕਤ ਆਉਣ ਲੱਗ ਪਈ। ਉਸ ਤੋਂ ਬਾਅਦ ਕਹਿੰਦੇ ਇਹ ਬਜ਼ੁਰਗ ਕੋਈ ਨਵਾਂ ਨਹੀਂ ਉੱਥੇ ਚੁਪਹਿਰਾ ਕੱਟਣ ਆਉਂਦਾ, ਬਹੁਤ ਸਮਾਂ ਪਹਿਲਾਂ ਵੀ ਆਉਂਦਾ ਅਤੇ ਹੁਣ ਵੀ ਸਾਲ ਦੇ ਵਿੱਚ 2-3 ਵਾਰ ਚੁਪਹਿਰੇ ਕੱਟਣ ਜ਼ਰੂਰ ਆਉਂਦਾ। ਅਤੇ ਹੁਣ ਖਾਲਸਾ ਜੀ ਕੋਈ ਉਹਨੂੰ ਦਿੱਕਤ ਆਈ ਸੀ, ਇਸ ਕਰਕੇ ਉਹ ਲਗਾਤਾਰ ਚੁਪਹਿਰੇ ਕੱਟ ਰਿਹਾ ਸੀ। ਸੋ ਕਹਿੰਦਾ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਮੈਂ 1995 ਵਿੱਚ, ਉਹ ਬਜ਼ੁਰਗ ਕਹਿੰਦਾ ਵੀ ਮੈਂ 1995 ਵਿੱਚ ਪਹਿਲੀ ਵਾਰ ਆਇਆ ਸੀ ਜਦੋਂ ਮੈਨੂੰ ਬਹੁਤ ਜ਼ਿਆਦਾ ਘਾਟਾ ਪਿਆ। ਅਤੇ ਕਹਿੰਦੇ ਲੋਨ ਸਿਰ 'ਤੇ ਚੜ੍ਹ ਗਿਆ, ਪੈਸਾ ਕਿਤੋਂ ਆਵੇ ਨਾ, ਕੰਮ ਠੱਪ ਹੁੰਦਾ ਗਿਆ। ਕਹਿੰਦੇ ਉਦੋਂ ਫਿਰ ਉਹ ਜਿਹੜਾ ਗੁਰਸਿੱਖ ਸੀ ਉਹ ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਮੰਨਦਾ ਸੀ, ਅਤੇ ਉਹਦੇ ਘਰ ਬਾਬਾ ਦੀਪ ਸਿੰਘ ਸਾਹਿਬ ਦੀ ਫੋਟੋ ਲੱਗੀ ਹੋਣੀ, ਅਤੇ ਉਹਨੇ ਰੋਜ਼ ਉੱਥੇ ਧੂਫ ਬੱਤੀ ਕਰਨੀ, ਜੋਤ ਜਗਾਉਣੀ ਅਤੇ ਇਹੋ ਕਹਿਣਾ, ਬਾਬਾ ਜੀ ਇਹ ਕੰਮ ਤੁਹਾਡਾ ਅਤੇ ਤੁਸੀਂ ਚਲਾਉਣਾ। ਅਤੇ ਕਹਿੰਦਾ ਉਹਨੇ ਮੈਨੂੰ ਸਲਾਹ ਦਿੱਤੀ ਕਿ ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ 'ਤੇ ਜਾ ਅਤੇ ਉੱਥੇ ਜਾ ਕੇ ਅਰਦਾਸ ਕਰਵਾ ਕੇ ਆ, ਮਹਾਰਾਜ ਦੇ ਚਰਨਾਂ ਵਿੱਚ ਜ਼ਰੂਰ ਤੇਰੇ 'ਤੇ ਘਰ ਗੁਰੂ ਸਾਹਿਬ ਕਿਰਪਾ ਕਰਨਗੇ। ਕਹਿੰਦੇ ਉਹ ਬਜ਼ੁਰਗ ਉਹ ਵੀਰ ਦੱਸਦਾ ਕਿ ਬਜ਼ੁਰਗ ਉਦੋਂ ਫਿਰ ਆਇਆ ਸੀ 1995 ਦੇ ਵਿੱਚ, ਗੁਰੂ ਰਾਮਦਾਸ ਮਹਾਰਾਜ ਦੇ ਘਰ ਵੀ ਆਇਆ ਅਤੇ ਇੱਥੇ ਵੀ ਆਇਆ। ਅਤੇ ਇੱਥੇ ਫਿਰ ਨਾ ਉਦੋਂ ਖਾਲਸਾ ਜੀ ਬਹੁਤੀ ਸੰਗਤ ਜਾਪ ਨਹੀਂ ਸੀ ਜਪਦੀ ਹੁੰਦੀ ਚੁਪਹਿਰੇ 'ਚ, ਅਤੇ ਪਰ ਸੰਗਤਾਂ ਬਹਿ ਕੇ ਨਾ ਜਿੱਦਾਂ ਐਤਵਾਰ ਜਾਂ ਸ਼ਨੀਵਾਰ ਐਤਵਾਰ ਇੱਥੇ ਬਾਣੀ ਸੰਗਤਾਂ ਪੜ੍ਹਦੀਆਂ ਹੁੰਦੀਆਂ ਸੀ, ਆਮ ਕਰਕੇ ਗੁਰੂ ਘਰਾਂ 'ਚ ਪੜ੍ਹਦੇ ਆ। ਕਹਿੰਦੇ ਉੱਥੇ ਨਾ ਮਹਾਰਾਜ ਦੀ ਕਿਰਪਾ ਸਦਕਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਉਹਨੇ ਅਰਦਾਸ ਕੀਤੀ ਕਿ ਬਾਬਾ ਜੀ ਮੈਂ ਇੱਕ ਮਹੀਨਾ ਇੱਥੇ ਰਹੂੰਗਾ, ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਰਹੂੰਗਾ ਅਤੇ ਰੋਜ਼ ਆ ਕੇ ਮਹਾਰਾਜ ਜੀ ਸਵੇਰੇ ਅਤੇ ਸ਼ਾਮ, ਜਾਂ ਸਵੇਰੇ 10 ਵਜੇ ਕਹਿੰਦਾ ਮੈਂ ਜਾਂਦਾ ਹੁੰਦਾ ਸਾਂ, ਜਾਂ ਸ਼ਾਮਾਂ ਨੂੰ 5 ਵਜੇ ਜਾਣਾ, ਮੈਂ ਦੋ ਦੋ ਸੁਖਮਨੀ ਸਾਹਿਬ ਦੇ ਪਾਠ ਕਰਕੇ ਆਉਣੇ, 4 ਪਾਠ ਰੋਜ਼ ਸ੍ਰੀ ਸੁਖਮਨੀ ਸਾਹਿਬ ਦੇ ਕਰਨੇ, ਵੀ ਬਾਬਾ ਜੀ ਮੇਰੇ 'ਤੇ ਕਿਰਪਾ ਕਰੋ ਵੀ ਮੇਰਾ ਕੰਮਕਾਜ ਫਿਰ ਰਿੜ ਪਵੇ ਮਹਾਰਾਜ ਸੱਚੇ ਪਾਤਸ਼ਾਹ, ਵੀ ਬੜਾ ਤੰਗ ਹਾਂ, ਹਰ ਮਹੀਨੇ ਪੈਸੇ ਨਿਕਲਦੇ ਆ ਅਤੇ ਸਮਾਨ ਵਿਕਦਾ ਜਾਂਦਾ ਅਤੇ ਕੋਈ ਤਰੱਕੀ ਨਹੀਂ। ਅਤੇ ਉਹ ਬਜ਼ੁਰਗ ਨੇ ਫਿਰ ਖਾਲਸਾ ਜੀ ਇੱਥੇ ਆ ਕੇ ਜਦੋਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਇੱਕ ਮਹੀਨਾ, ਸਵਾ ਮਹੀਨਾ 4 ਸੁਖਮਨੀ ਸਾਹਿਬ ਰੋਜ਼ ਕਰਨੇ, ਸਵਾ ਮਹੀਨਾ ਕੀਤੇ। ਅਤੇ ਸਵਾ ਮਹੀਨੇ ਕਰਨ ਤੋਂ ਬਾਅਦ ਜਦੋਂ ਖਾਲਸਾ ਜੀ ਇਹ ਵਾਪਸ ਗਿਆ ਸੀ ਤਾਂ ਐਸੀ ਉਹ ਬਜ਼ੁਰਗ ਕਹਿੰਦਾ ਮੇਰੇ 'ਤੇ ਕਿਰਪਾ ਹੋਈ ਸੀ, ਪਤਾ ਨਹੀਂ ਸੀ ਲੱਗਦਾ ਔਡਰ ਕਿੱਧਰੋਂ ਆਉਣ ਲੱਗ ਪਏ ਸਮਾਨ ਦੇ।
ਕੰਮ ਕਾਜ ਵਧਣ ਲੱਗ ਪਿਆ ਤੇ ਇੱਥੋਂ ਤੱਕ ਕਿ ਸਾਨੂੰ ਇਹ ਹੋ ਗਿਆ ਵੀ ਸਾਨੂੰ ਇੱਕ ਦੋ ਮਸ਼ੀਨਾਂ ਹੋਰ ਲਾਉਣੀਆਂ ਪੈਣੀਆਂ। ਇੱਦਾਂ ਕਹਿੰਦੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਕਹਿੰਦੇ ਕੰਮ ਫਿਰ ਵਧਿਆ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਦਇਆ ਕੀਤੀ। ਫਿਰ ਉਸ ਦਿਨ ਤੋਂ ਬਾਅਦ ਸਾਲ ਬਾਅਦ ਸਵਾ ਮਹੀਨਾ, ਇੱਕ ਸਾਲ ਦੇ ਵਿੱਚ ਸਵਾ ਮਹੀਨਾ ਖਾਲਸਾ ਜੀ ਉਹ ਬਜ਼ੁਰਗ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਕੱਢਦਾ ਹੁੰਦਾ ਸੀ। ਤੇ ਇੱਦਾਂ ਕਰਦਿਆਂ ਕਰਦਿਆਂ ਉਦੋਂ ਦਾ ਕੰਮਕਾਜ ਚੱਲਦਾ ਸੀ। ਤੇ ਹੁਣ ਖਾਲਸਾ ਜੀ ਬਜ਼ੁਰਗ ਥੋੜ੍ਹਾ ਜਿਹਾ ਢਿੱਲਾ ਸੀ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਆਈ ਸੀ ਸਰੀਰ ਅੰਦਰ ਤੇ ਉਹਦੇ ਟੈਸਟ ਵਗੈਰਾ ਹੋਏ ਸੀ ਤੇ ਉਹ ਚੰਗੇ ਨਹੀਂ ਸੀ ਆਏ। ਇਸ ਕਰਕੇ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਹਰ ਐਤਵਾਰ ਚੁਪਹਿਰਾ ਕੱਟਣ ਲੁਧਿਆਣੇ ਆਉਂਦਾ ਸੀ। ਤੇ ਐਸੀ ਮਹਾਰਾਜ ਦੀ ਕਿਰਪਾ ਹੋਈ, ਉਹ ਵੀਰ ਦੇ ਦੱਸਣ ਮੁਤਾਬਕ ਵੀ ਹੁਣ 80% ਉਹਦੀ ਬਿਮਾਰੀ ਜਿਹੜੀ ਉਹ ਠੀਕ ਹੋ ਗਈ ਹੈ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਨਾਲ। ਸੋ ਖਾਲਸਾ ਜੀ ਐਸੀ ਸਤਿਗੁਰਾਂ ਨੇ ਦਇਆ ਕੀਤੀ, ਐਸੀ ਮਿਹਰ ਕੀਤੀ, ਇੱਕ ਵੱਡਾ ਬਿਜਨਸਮੈਨ ਬੰਦਾ ਜਿਹੜਾ ਉਹ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰੋਂ ਚੀਜ਼ਾਂ ਲੈਂਦਾ। ਤੇ ਨਹੀਂ ਤੇ ਖਾਲਸਾ ਜੀ ਇੱਥੇ ਕਹਿਣ ਦਾ ਮਤਲਬ ਇਹ ਨਹੀਂ ਹੈ ਕਿ ਬਿਜਨਸਮੈਨ ਆ ਨਹੀਂ ਸਕਦੇ, ਵੀ ਕਿਹੜੀ ਬੜੀ ਅਚੰਭੇ ਵਾਲੀ ਗੱਲ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਬੰਦਾ ਮਾਇਆਧਾਰੀ ਹੁੰਦਾ ਖਾਲਸਾ ਜੀ, ਉਹਨੂੰ ਸਤਿਗੁਰਾਂ 'ਤੇ ਵਿਸ਼ਵਾਸ ਨਹੀਂ ਹੁੰਦਾ। ਉਹ ਜਿਹੜਾ ਹੁੰਦਾ ਉਹ ਅੰਨ੍ਹਾ ਬੋਲਾ ਹੁੰਦਾ। ਮਹਾਰਾਜ ਬਾਣੀ ਵਿੱਚ ਬਚਨ ਕਰਦੇ, ਮਾਇਆ ਧਾਰੀ ਅਤ ਅੰਨ੍ਹਾ ਬੋਲਾ। ਅਤ ਦਾ ਅੰਨ੍ਹਾ ਵੀ ਹੁੰਦਾ ਤੇ ਅਤ ਦਾ ਬੋਲਾ ਵੀ ਹੁੰਦਾ, ਹੰਕਾਰੀ ਹੁੰਦਾ ਖਾਲਸਾ ਜੀ ਉਹ। ਪਰ ਵੇਖੋ ਮਹਾਰਾਜ ਦੀ ਕਿਰਪਾ, ਸਤਿਗੁਰਾਂ ਦੀ ਦਇਆ ਕਿ ਉਹ ਵੀ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਆ ਕੇ ਮੰਗਦੇ, ਜਿਨ੍ਹਾਂ ਦੇ ਅੰਦਰ ਸ਼ਰਧਾ ਹੁੰਦੀ, ਤੇ ਸਤਿਗੁਰਾਂ ਨੇ ਉਹਨੂੰ ਬਹੁਤ ਕੁਝ ਦਿੱਤਾ। ਸਤਿਗੁਰੂ ਦੀ ਰਹਿਮਤ ਨਾਲ ਉਹਦੇ ਕੰਮਕਾਜ ਚੱਲਦੇ। ਵੀਰ ਜਿਹੜਾ ਕੱਲ੍ਹ ਦੀ ਆਪਾਂ ਹੱਡਬੀਤੀ ਜਿਹਦੀ ਸੁਣਾਈ ਸੀ, ਇਹ ਵੀਰ ਨੇ ਖਾਲਸਾ ਜੀ ਦੱਸਣਾ ਕੀਤਾ ਸੀ ਕਿ ਬਾਪੂ ਜੀ ਨੇ ਮੈਨੂੰ ਦੱਸਿਆ ਸੀ। ਸੋ ਮਹਾਰਾਜ ਦੀ ਰਹਿਮਤ ਨਾਲ, ਸਤਿਗੁਰਾਂ ਦੀ ਕਿਰਪਾ ਨਾਲ ਖਾਲਸਾ ਜੀ ਇਹ ਹੱਡਬੀਤੀ ਜਿਹੜੀ ਦਾਸ ਕੋਲੇ ਆਈ ਸੀ ਆਪ ਜੀ ਨੂੰ ਸਰਵਣ ਕਰਵਾਈ ਹੈ। ਮਹਾਰਾਜ ਕਿਰਪਾ ਕਰਨ, ਸਤਿਗੁਰੂ ਦਇਆ ਕਰਨ, ਸਾਨੂੰ ਮੱਤ ਆ ਜਾਵੇ, ਸਾਨੂੰ ਆਪਣੇ ਗੁਰੂ ਕੋਲੋਂ ਮੰਗਣਾ ਆ ਜਾਵੇ, ਕਿਉਂਕਿ ਸਤਿਗੁਰੂ ਦੇ ਘਰ ਸਾਰਾ ਕੁਛ ਹੈ, ਸਤਿਗੁਰੂ ਕੋਲੇ ਸਭੇ ਕੁਛ ਹੈ ਖਾਲਸਾ ਜੀ, ਪਰ ਸਾਨੂੰ ਮੰਗਣਾ ਨਹੀਂ ਆਉਂਦਾ, ਸਾਨੂੰ ਜਾਚ ਨਹੀਂ ਆਉਂਦੀ। ਜਿਤੜੇ ਫਲ ਮਨ ਬਾਂਛੀਆ ਹੈ ਤਿਤੜਿਆ ਸਤਿਗੁਰ ਪਾਸ। ਜਿੰਨਾ ਵੀ ਖਾਲਸਾ ਜੀ ਸਾਡਾ ਮਨ ਜਿੰਨੇ ਵੀ ਜਿਹੜੀਆਂ ਆਸਾਂ ਮੁਰਾਦਾਂ ਰੱਖਦਾ ਜਾਂ ਇੱਛਾ ਧਾਰਦਾ ਹੈ, ਉਹ ਸਾਰੀਆਂ ਇੱਛਾ ਨੂੰ ਪੂਰਨ ਕਰਨ ਵਾਲੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਨ। ਸੋ ਆਪਣੇ ਗੁਰੂ ਦੀ ਮਹਿਮਾ ਕਰਿਆ ਕਰੀਏ, ਕਿਉਂਕਿ ਖਾਲਸਾ ਜੀ ਗੁਰੂ ਵਰਗਾ ਹੋਰ ਕੋਈ ਨਹੀਂ। ਗੁਰੂ ਤੀਰਥ ਗੁਰੂ ਪਾਰਜਾਤ ਗੁਰ ਮਨਸਾ ਪੂਰਨ ਹਾਰ। ਕਹਿੰਦੇ ਗੁਰੂ ਹੀ ਸਭ ਤੋਂ ਵੱਡਾ ਜਿਹੜਾ ਤੀਰਥ ਹੈ ਤੇ ਗੁਰੂ ਹੀ ਖਾਲਸਾ ਜੀ ਪਾਰਜਾਤ ਰੁੱਖ ਹੈ, ਕਲਪ ਬ੍ਰਿਛ ਹੈ, ਜਿਹੜਾ ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲਾ। ਤੇ ਖਾਲਸਾ ਜੀ ਇਹ ਪੁਰਾਣਿਕ ਕਥਾ ਵੀ ਹੈ ਕਿ ਦੇਵਤਿਆਂ ਨੇ ਜਦੋਂ ਨਾ ਦੈਂਤਾਂ ਨਾਲ ਰਲ ਕੇ ਸਮੁੰਦਰ ਰਿੜਕਿਆ ਸੀ ਤੇ ਉਹਦੇ ਵਿੱਚੋਂ 14 ਰਤਨਾਂ ਦੇ ਵਿੱਚੋਂ ਇੱਕ ਰੁੱਖ ਵੀ ਨਿਕਲਿਆ ਸੀ, ਉਹਦਾ ਨਾਂ ਪਾਰਜਾਤ ਸੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਉਹਦੀ ਵੰਡ ਹੋਈ ਤੇ ਫਿਰ ਇੰਦਰ ਦੇ ਹਿੱਸੇ ਆਇਆ ਸੀ, ਇਹ ਇੰਦਰ ਇਹਨੂੰ ਲੈ ਗਿਆ ਸੀ। ਤੇ ਕ੍ਰਿਸ਼ਨ ਭਗਵਾਨ ਨੇ ਖਾਲਸਾ ਜੀ ਇਹ ਫਿਰ ਜਿਹੜੀ ਉਹਦੀ ਰਾਣੀ ਸੀ ਉਹ ਸਤਭਾਮਾ, ਉਹਦੇ ਵਿਹੜੇ ਵਿੱਚ ਉੱਥੇ ਇੰਦਰ ਨਾਲ ਲੜਾਈ ਕਰਕੇ ਪੱਟ ਕੇ ਲੈ ਆਇਆ ਸੀ ਤੇ ਉਹਦੇ ਵਿਹੜੇ ਵਿੱਚ ਲਾਤਾ ਸੀ। ਸੋ ਇੱਦਾਂ ਖਾਲਸਾ ਜੀ ਇਹ ਪੁਰਾਣਿਕ ਕਥਾ ਆਉਂਦੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਦੱਸਦੇ ਪੰਚਮ ਪਾਤਸ਼ਾਹ ਵੀ ਸਾਡੇ ਵਾਸਤੇ ਗੁਰੂ ਨਾਨਕ ਸਾਹਿਬ ਵੀ ਵੱਡਾ ਤੀਰਥ ਨੇ ਤੇ ਗੁਰੂ ਨਾਨਕ ਸਾਹਿਬ ਵੀ ਸਾਡੇ ਵਾਸਤੇ ਉਹ ਕਲਪ ਬ੍ਰਿਛ ਨੇ ਤੇ ਗੁਰੂ ਖਾਲਸਾ ਜੀ ਸਾਰੀਆਂ ਮਨਸ਼ਾ ਨੂੰ ਪੂਰੀਆਂ ਕਰਨ ਵਾਲਾ ਹੈ। ਸੋ ਸਾਰੀਆਂ ਖੁਆਇਸ਼ਾਂ ਨੂੰ ਗੁਰੂ ਪੂਰੀਆਂ ਕਰ ਸਕਦਾ, ਹੋਰ ਨਹੀਂ ਕੋਈ ਕਰ ਸਕਦਾ। ਸੋ ਸਤਿਗੁਰੂ ਜੀ ਦੇ ਜਿਹੜੇ ਚਰਨ ਹਨ ਖਾਲਸਾ ਜੀ, ਉਹ ਸਰੇਵਣੇ ਚਾਹੀਦੇ ਨੇ, ਮਹਾਰਾਜ ਜੀ ਦੇ ਚਰਨ ਸੇਵਣੇ ਚਾਹੀਦੇ ਨੇ ਤੇ ਨਾਮ ਰੂਪੀ ਜਿਹੜਾ ਤੀਰਥ ਹੈ ਉਹਦੇ ਵਿੱਚ ਇਸ਼ਨਾਨ ਕਰਨਾ ਚਾਹੀਦਾ ਹੈ। ਫਿਰ ਸਤਿਗੁਰੂ ਕਹਿੰਦੇ ਸਭ ਕੁਝ ਮਿਲ ਜਾਂਦਾ, ਸਭ ਇਹ ਚੀਜ਼ਾਂ, ਸਾਰੇ ਪਦਾਰਥ ਮਹਾਰਾਜ ਕਹਿੰਦੇ ਉਸ ਮਨੁੱਖ ਨੂੰ ਮਿਲ ਜਾਂਦੇ ਜਿਹੜਾ ਆਪਣੇ ਗੁਰਾਂ ਦਾ ਸਲਾਹਣਾ ਕਰਦਾ, ਆਪਣੇ ਗੁਰੂ ਦਾ ਨਾਮ ਧਿਆਉਂਦਾ, ਕਿਉਂਕਿ ਫਿਰ ਉਹਦਾ ਖਾਲਸਾ ਜੀ ਖਾਣਾ ਵੀ ਸੱਚ ਹੈ, ਪਹਿਨਣਾ ਵੀ ਸੱਚ ਹੈ। ਜਿਹੜੇ ਨਾਮ ਜਪਦੇ ਨੇ, ਸੱਚ ਖਾਣਾ ਸੱਚ ਪਹਿਨਣਾ, ਸੱਚੇ ਸੱਚਾ ਨਾਉ, ਉਹਨਾਂ ਦਾ ਸਭ ਕੁਝ ਖਾਲਸਾ ਜੀ ਸੱਚਾ ਹੈ। ਉਹ ਜੋ ਕੁਝ ਕਰਦੇ ਨੇ ਸੱਚਾ ਹੀ ਕਰਦੇ ਨੇ ਜਿਹੜੇ ਵਾਹਿਗੁਰੂ ਜੀ ਦਾ ਨਾਮ ਜਪਦੇ। ਸੋ ਸਾਸ ਗਰਾਸ ਨਾ ਵਿਸਰੈ ਸਫਲ ਮੂਰਤ ਗੁਰ ਆਪ, ਤੇ ਉਹਦਾ ਨਾਮ ਨਹੀਂ ਵਾਹਿਗੁਰੂ ਜੀ ਦਾ ਵਿਸਰਨਾ ਚਾਹੀਦਾ। ਸਾਸ ਗਰਾਸ ਖਾਲਸਾ ਜੀ ਪ੍ਰਸ਼ਾਦਾ ਛਕਦਿਆਂ, ਬਹਿੰਦਿਆਂ, ਉੱਠਦਿਆਂ, ਸਾਹ ਲੈਂਦਿਆਂ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਜੀਆਂ ਦਾ ਜਿਹੜਾ ਹੈ ਧਿਆਨ ਧਾਰਨਾ ਚਾਹੀਦਾ ਹੈ। ਕਿਉਂਕਿ ਖਾਲਸਾ ਜੀ ਮਹਾਰਾਜ ਬਾਣੀ ਅੰਦਰ ਕਹਿੰਦੇ ਨੇ ਕਿ ਹਰ ਨਾਨਕ ਕਦੇ ਨਾ ਵਿਸਰੋ ਇਹੋ ਜੀਉ ਪਿੰਡ ਤੇਰਾ ਸਾਸ। ਧੰਨ ਗੁਰੂ ਨਾਨਕ ਸਾਹਿਬ ਜੀ, ਮੈਨੂੰ ਉਹ ਕਦੇ ਨਾ ਵਿਸਰੇ ਜਿਹਨੇ ਮੈਨੂੰ ਸਰੀਰ ਦਿੱਤਾ ਹੈ, ਜਿਹਨੇ ਮੈਨੂੰ ਆਤਮਾ ਦਿੱਤੀ ਹੈ, ਦੇਹ ਦਿੱਤੀ ਹੈ, ਸਵਾਸ ਦਿੱਤੇ ਹਨ, ਸਭ ਕੁਝ ਤੇਰਾ ਹੈ, ਉਹ ਮੈਨੂੰ ਕਦੇ ਵੀ ਵਿਸਰਨਾ ਨਹੀਂ ਚਾਹੀਦਾ। ਸੋ ਮਹਾਰਾਜ ਜੀ ਦਾ ਨਾਮ ਧਿਆਈਏ, ਸਾਰਿਆਂ ਦਰਾਂ ਨੂੰ ਛੱਡ ਕੇ ਖਾਲਸਾ ਜੀ ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਜੁੜ ਜਾਈਏ। ਸਗਲ ਦੁਆਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਹਾਰਾਜ ਤੇਰੇ ਦਰ ਆਏ ਆ, ਸਾਰਿਆਂ ਦਰਾਂ ਨੂੰ ਛੱਡ ਗਏ ਆ, ਸਤਿਗੁਰੂ ਤੇਰੇ ਨਾਲ ਜੁੜੇ ਹਾਂ, ਕਿਰਪਾ ਕਰ ਸਾਡੀ ਲਾਜ ਰੱਖ, ਸਾਡੀ ਪਤ ਰੱਖ, ਸਾਡੇ ਔਗਣਾਂ ਨੂੰ ਮੇਟ ਮਹਾਰਾਜ, ਚਰਨਾਂ ਦਾ ਪ੍ਰੇਮ ਬਖਸ਼, ਪਿਆਰ ਬਖਸ਼, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।